ਜਿੱਥੇ ਕਿਸਾਨ ਕਣਕ ਦੀ ਵਾਢੀ ਵਿੱਚ ਜੁਟੇ ਹੋਏ ਨੇ, ਤਾਂ ਲਗਾਤਾਰ ਜਿਹੜਾ ਪੂਰਾ ਕਿਸਾਨਾਂ ਦਾ ਜ਼ੋਰ ਲੱਗਿਆ ਹੋਇਆ ਵਾਢੀ ਨੂੰ ਲੈ ਕੇ, ਤਾਂ ਇਸ ਦੌਰਾਨ ਹੀ ਸਰਕਾਰ ਨੇ ਕਿਸਾਨਾਂ ਲਈ ਵੱਡਾ ਐਲਾਨ ਕਰ ਦਿੱਤਾ। ਤਾਂ ਵੱਡੀ ਖੁਸ਼ਖਬਰੀ ਆਈ ਹੈ ਕਿਸਾਨਾਂ ਲਈ। ਤਾਂ ਐਲਾਨ ਆ ਜਿਹੜਾ, ਇਹ ਧਿਆਨ ਨਾਲ ਸੁਣ ਲੈਣ ਕਿਸਾਨ। ਕਿਸਾਨ ਇਹ ਐਲਾਨ ਸੁਣ ਕੇ ਬਾਗੋ ਬਾਗ ਹੋ ਜਾਣਗੇ। ਤਾਂ ਕਿਉਂਕਿ ਦੱਸ ਦਿੰਦੇ ਆ ਕਿ ਕਿਸਾਨ ਲੰਮੇ ਚਿਰ ਤੋਂ ਜਿਹੜੀ ਲੰਮੀ ਉਡੀਕ ਕਰ ਰਹੇ ਸੀ, ਉਹਨਾਂ ਦੀਆਂ ਉਡੀਕਾਂ ਨੂੰ ਹੁਣ ਬੂਰ ਪੈ ਗਿਆ। ਤਾਂ ਦੱਸ ਦਿੰਦੇ ਆ ਕਿ ਕਿਸਾਨਾਂ ਲਈ ਸਰਕਾਰ ਨੇ ਇੱਕ ਵੱਡਾ ਐਲਾਨ ਕਰ ਦਿੱਤਾ। ਤਾਂ ਮੰਤਰੀ ਕਟਾਰੂਚੱਕ ਨੇ ਇਹ ਵੀ ਕਿਹਾ ਕਿ ਕਿਸਾਨਾਂ ਦੇ ਖਾਤਿਆਂ ਵਿੱਚ ਪੈਸੇ ਵੀ ਜਿਹੜੇ ਟ੍ਰਾਂਸਫਰ ਹੋ ਰਹੇ ਨੇ। ਕਿਹੜਾ ਐਲਾਨ ਕੀਤਾ ਸਰਕਾਰ ਨੇ, ਆਓ ਤੁਹਾਨੂੰ ਬਿਆਨਾਂ ਦੇ ਜ਼ਰੀਏ ਸੁਣਾ ਦਿੰਨੇ ਆ। ਕਿਸਾਨ ਜਿੱਥੇ ਕਣਕ ਦੀ ਵਾਢੀ 'ਚ ਰੁੱਝੇ ਹੋਏ ਨੇ, ਤਾਂ ਉੱਥੇ ਹੀ ਜਿਹੜਾ ਸਰਕਾਰ ਨੇ ਕਿਸਾਨਾਂ ਲਈ ਇੱਕ ਵੱਡਾ ਐਲਾਨ ਕੀਤਾ, ਤਾਂ ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਆ, ਧਿਆਨ ਨਾਲ ਸੁਣ ਲਵੋ। ਤਾਂ ਉੱਥੇ ਹੀ ਦੱਸ ਦਿੰਦੇ ਆ ਕਿ ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਲਾਲ ਚੰਦ ਕਟਾਰੂ ਨੇ ਅਨਾਜ ਮੰਡੀ ਵਿੱਚ ਜਿਹੜੀ ਕਣਕ ਦੀ ਖਰੀਦ ਸ਼ੁਰੂ ਕਰਵਾਈ ਆ, ਤਾਂ ਉੱਥੇ ਜਿਹੜੇ ਨਾਲ ਦੀ ਨਾਲ ਵੱਡੇ ਐਲਾਨ ਵੀ ਕਰ ਦਿੱਤੇ। ਤਾਂ ਇਸ ਦੌਰਾਨ ਜਿਹੜਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਤੇ ਸਮੁੱਚੇ ਸੀਜ਼ਨ ਦੌਰਾਨ ਕਿਸੇ ਵੀ ਅਨਾਜ ਮੰਡੀ ਵਿੱਚ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਸਮੇਤ ਕਣਕ ਦੀ ਖਰੀਦ ਪ੍ਰਬੰਧਾਂ ਨਾਲ ਜੁੜੇ ਕਿਸੇ ਵੀ ਵਰਗ ਨੂੰ ਕੋਈ ਦਿੱਕਤ ਆ ਜਿਹੜੀ ਪੇਸ਼ ਨਾ ਆਉਣ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਕਿਸਾਨਾਂ ਲਈ ਮੰਤਰੀ ਕਟਾਰੂਚੱਕ ਵੱਲੋਂ ਅਹਿਮ ਐਲਾਨ ਕਰਦੇ ਹੋਏ ਕਿਹਾ ਗਿਆ ਕਿ ਐਮਐਸਪੀ 2425 ਰੁਪਏ ਤੈਅ ਕੀਤੀ ਗਈ ਹੈ। ਕਿਸਾਨਾਂ ਦੇ ਪੈਸੇ ਜਿਹੜੇ 24 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦੇ ਖਾਤਿਆਂ ਵਿੱਚ ਟ੍ਰਾਂਸਫਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਮੰਡੀਆਂ ਵਿੱਚ ਜਿਹੜੀ ਖਰੀਦ, ਲਿਫਟਿੰਗ, ਬਾਰਦਾਨੇ ਅਤੇ ਕਰੇਟਾਂ ਦੇ ਅਦਾਇਗੀ ਸੰਬੰਧੀ ਸਾਰੇ ਲੋੜੀਂਦੇ ਪ੍ਰਬੰਧਾਂ ਤੋਂ ਇਲਾਵਾ ਪੀਣ ਵਾਲੇ ਪਾਣੀ, ਸਾਫ਼ ਸਫਾਈ, ਰੌਸ਼ਨੀ, ਗੁਸਲਖਾਨੇ ਆਦਿ ਦੇ ਵੀ ਢੁਕਵੇਂ ਇੰਤਜ਼ਾਮ ਕੀਤੇ ਗਏ ਨੇ। ਤਾਂ ਉਹਨਾਂ ਨੇ ਦੱਸਿਆ ਕਿ ਇਸ ਸਾਲ ਕਣਕ ਦੀ ਬੰਪਰ ਫਸਲ ਹੋਣ ਦੀ ਸੰਭਾਵਨਾ ਅਤੇ 124 ਲੱਖ ਮੀਟ੍ਰਿਕ ਟਨ ਕਣਕ ਖਰੀਦਣ ਦਾ ਜਿਹੜਾ ਟੀਚਾ ਮਿੱਥਿਆ ਗਿਆ ਤੇ ਨਾਲ ਹੋਰ ਕਈ ਵੱਡੇ ਐਲਾਨ ਕੀਤੇ ਨੇ। ਤਾਂ ਕੀਮਤਾਂ ਵਧਾਈਆਂ ਗਈਆਂ ਨੇ। ਤਾਂ ਕਿਸਾਨਾਂ ਲਈ ਜਿਹੜੀ ਵੱਡੀ ਖਬਰ ਆ, ਕੀਮਤਾਂ ਵਧਾਈਆਂ ਗਈਆਂ ਨੇ। ਤਾਂ ਕਿਹੜੇ ਐਲਾਨ ਕੀਤੇ ਨੇ, ਆਓ ਤੁਹਾਨੂੰ ਸੁਣਾ ਦਿੰਨੇ ਆ।
ਇੱਕ ਸਾਲ ਪਹਿਲੋਂ ਜਦੋਂ ਕਣਕ ਦਾ ਸੀਜ਼ਨ ਸੀਗਾ ਸਾਡੇ ਪੰਜਾਬ ਦੇ ਅੰਦਰ, ਤਾਂ ਉਸ ਵੇਲੇ ਇਹਨਾਂ ਦੀ 1 ਰੁਪਏ 80 ਪੈਸੇ ਪਰ ਬੋਰੀ ਇਹਨਾਂ ਨੂੰ ਜਿਹੜੀ ਮਿਲਦੀ ਸੀਗੀ, 1 ਰੁਪਏ 80 ਪੈਸੇ ਪਰ ਬੋਰੀ। ਸੋ ਜਦੋਂ ਪੈਡੀ ਦਾ ਸੀਜ਼ਨ ਆਇਆ ਪਿਛਲੇ ਸਾਲ, ਜਿਹੜਾ ਲੰਘਿਆ ਸੀਜ਼ਨ ਹੈ, ਉਹਦੇ ਅੰਦਰ ਅਸੀਂ 41 ਪੈਸੇ ਇਹਨਾਂ ਦਾ ਵਾਧਾ ਕੀਤਾ ਸੀਗਾ। ਸੋ ਇਹ ਰੇਟ 1 ਰੁਪਏ 80 ਪੈਸੇ ਤੋਂ ਵੱਧ ਕੇ 2 ਰੁਪਏ 21 ਪੈਸੇ ਹੋਇਆ। ਸੋ ਇਸ ਵਾਰ 2 ਰੁਪਏ 24 ਪੈਸੇ। ਸੋ ਇਸ ਵਾਰ ਫਿਰ ਦੁਬਾਰਾ ਉਹਨਾਂ ਦੀ ਡਿਮਾਂਡ ਜਿਹੜੀ ਆਈ ਸੀਗੀ ਵੀ ਸਾਡਾ ਕਿਉਂਕਿ ਮਹਿੰਗਾਈ ਵਧੀ ਆ, ਕਈ ਤਰ੍ਹਾਂ ਦੇ ਉਹਨਾਂ ਦੇ ਖਰਚਿਆਂ 'ਚ ਵੀ ਇਜ਼ਾਫਾ ਹੁੰਦਾ, ਸੋ ਉਹਨਾਂ ਦੀ ਜਿਹੜੀ ਮੰਗ ਨੂੰ ਦੁਬਾਰਾ ਪ੍ਰਵਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਹਦੇ ਅੰਦਰ ਫਿਰ ਦੁਬਾਰਾ 43 ਪੈਸੇ ਦਾ ਵਾਧਾ ਕੀਤਾ। ਸੋ ਹੁਣ ਜਿਹੜਾ ਇਹਨਾਂ ਦਾ ਰੇਟ ਹੈ, ਉਹ 2 ਰੁਪਏ 64 ਪੈਸੇ ਪਰ ਬੋਰੀ ਜਿਹੜਾ ਉਹਨਾਂ ਨੂੰ ਮਿਲਿਆ ਕਰੂਗਾ। ਸੋ ਇਸ ਤਰ੍ਹਾਂ ਇੱਕ ਸਾਲ ਦੇ ਵਿੱਚ ਇਹ 84 ਪੈਸੇ ਪਰ ਬੋਰੀ ਜਿਹੜਾ ਇਹ ਵਾਧਾ ਕੀਤਾ ਗਿਆ। ਸੋ ਲਗਭਗ 10 ਕਰੋੜ ਤੋਂ ਉੱਪਰ, 10 ਕਰੋੜ ਰੁਪਏ ਤੋਂ ਉੱਪਰ ਜਿਹੜਾ ਉਹ ਮਜ਼ਦੂਰਾਂ ਨੂੰ ਇਸ ਗੱਲ ਦਾ ਮਤਲਬ ਜਿਹੜਾ ਉਹ ਲਾਭ ਹੋਣਾ। ਸੋ ਲਗਾਤਾਰ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਅੰਦਾਜ਼ਨ ਹੈ 1,25,000 GMT ਅੰਦਾਜ਼ੇ ਦੇ ਤੌਰ ਤੇ ਪੰਜਾਬ ਦੇ ਵਿੱਚ ਕਣਕ ਆਂਦੀ ਹੈ, ਤਾਂ ਉਹਦਾ 25 ਕਰੋੜ ਬੋਰੀਆਂ ਬਣਦੀਆਂ ਨੇ। ਸੋ 25 ਕਰੋੜ ਬੋਰੀਆਂ ਦਾ ਮਤਲਬ ਇਹ ਆ ਵੀ 10 ਕਰੋੜ ਤੋਂ ਉੱਪਰ ਦਾ ਲਾਭ ਜਿਹੜਾ ਉਹ ਪੰਜਾਬ ਦੇ ਮਜ਼ਦੂਰਾਂ ਨੂੰ, ਜਿਹੜੇ ਮੰਡੀ ਦੇ ਮਜ਼ਦੂਰ ਨੇ, ਜਿਹੜੇ ਢੁਆਈ ਦਾ ਕੰਮ ਕਰਦੇ ਆ, ਤੁਸੀਂ ਦੇਖਦੇ ਹੋ ਵੀ ਉਹ ਗਰਮੀ ਸਰਦੀ ਦੇ ਅੰਦਰ ਵੱਡੀਆਂ ਉਮਰਾਂ ਦੇ ਵਿੱਚ ਵੀ ਬੜਾ ਕਠਿਨ ਕੰਮ ਕਰਦੇ ਆ। ਸੋ ਲਗਾਤਾਰ ਪੰਜਾਬ ਦੇ ਅੰਦਰ ਮਜ਼ਦੂਰਾਂ ਦਾ ਸਵਾਲ ਹੋਵੇ, ਕਿਸਾਨਾਂ ਦਾ ਸਵਾਲ ਹੋਵੇ, ਮਾਨ ਸਾਹਿਬ ਦੀ ਸਰਕਾਰ ਟਾਈਮ ਟਾਈਮ ਦੇ ਉੱਤੇ ਉਹਨਾਂ ਦੇ ਆਰਥਿਕ ਵਸੀਲਿਆਂ ਨੂੰ ਅਪ ਕਰਨ ਦੇ ਲਈ, ਉਹਨਾਂ ਨੂੰ ਆਰਥਿਕ ਲਾਭ ਦੇਣ ਦੇ ਲਈ ਉਹ ਲਗਾਤਾਰ ਕੋਈ ਨਾ ਕੋਈ ਫੈਸਲਾ ਕਰਦੇ ਰਹਿੰਦੀ ਹੈ। ਸੋ ਅਜੇ 4-5 ਮਹੀਨੇ ਪਹਿਲਾਂ ਹੀ ਅਸੀਂ ਜਿਹੜੇ ਪੰਜਾਬ ਦੇ ਡੀਪੂ ਹੋਲਡਰ ਨੇ, ਡੀਪੂ ਹੋਲਡਰਾਂ ਦੀ ਵੀ ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀਗੀ, ਤੇ ਮੇਰੇ ਖਿਆਲ 7-8 ਸਾਲ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਆ 50 ਰੁਪਏ, ਉਹ 50 ਰੁਪਏ ਤੋਂ ਵਧਾ ਕੇ ਪਰ ਕੁਇੰਟਲ 90 ਰੁਪਏ ਕੀਤੀ ਸੀਗੀ। ਸੋ ਅੰਦਾਜ਼ਨ 34 ਕਰੋੜ ਰੁਪਏ ਤੋਂ ਉੱਪਰ ਜਿਹੜਾ ਲਾਭ ਉਹ ਡੀਪੂ ਹੋਲਡਰਾਂ ਨੂੰ ਵੀ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਦਿੱਤਾ। ਸੋ ਅੱਜ ਜਿਹੜੇ ਮੁੱਖ ਤੌਰ ਤੇ ਦੋ ਗੱਲਾਂ ਦੇ ਉੱਤੇ ਮੈਂ, ਇੱਕ ਤਾਂ ਜਿਹੜਾ ਮਜ਼ਦੂਰਾਂ ਨੂੰ ਇਹਦਾ 10 ਕਰੋੜ ਰੁਪਏ ਦਾ ਫਾਇਦਾ ਹੋਣਾ, ਉਹਨਾਂ ਦੀ ਮੰਗ ਦੇ ਮੁਤਾਬਕ ਉਹਨਾਂ ਦੇ ਰੇਟ ਨੂੰ ਰਿਵਾਈਜ਼ ਕੀਤਾ ਗਿਆ ਤੇ ਨਾਲ ਦੀ ਨਾਲ ਜਿਹੜੀ ਪ੍ਰੋਕਿਉਰਮੈਂਟ ਦੀ ਪੰਜਾਬ ਦੇ ਅੰਦਰ ਸਥਿਤੀ ਆ, ਉਹ ਤੁਹਾਡੇ ਨਾਲ ਸ਼ੇਅਰ ਕੀਤੀ ਆ। ਤੇ ਇੱਕ ਅਪੀਲ ਮੈਂ ਪੰਜਾਬ ਦੇ ਕਿਸਾਨਾਂ ਨੂੰ ਜ਼ਰੂਰ ਕਰਨੀ ਚਾਹੁੰਦਾ ਕਿ ਕੱਲਾ ਕੱਲਾ ਦਾਣਾ ਤੁਹਾਡਾ ਮੰਡੀਆਂ 'ਚ ਚੱਕਾਂਗੇ। ਬੜੀਆਂ ਔਖੀਆਂ ਹਾਲਤਾਂ 'ਚ ਫਸਲਾਂ ਪਾਲੀਆਂ ਜਾਂਦੀਆਂ। ਅਸੀਂ ਉਸੇ ਹੀ ਫੀਲਡ 'ਚੋਂ ਆਏ ਹਾਂ ਜਿੱਥੇ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਰਲ ਕੇ ਇਹ ਬੜਾ ਕਠਿਨ ਤਪੱਸਿਆ ਕਰਕੇ ਅੰਨ ਪੈਦਾ ਕਰਦਾ ਔਰ ਜਦੋਂ ਮੰਡੀ 'ਚ ਆਂਦਾ ਤੇ ਸਾਡੀ ਡਿਊਟੀ ਆ ਔਰ ਮਾਨ ਸਾਹਿਬ ਦਾ ਆਦੇਸ਼ ਹੈ ਕਿ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ ਕਿਸਾਨ ਨੂੰ ਜਾਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਆਂ ਨੇ, ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਹਦੇ ਲਈ ਅਸੀਂ ਪਲ ਪਲ ਜਿਹੜਾ ਸਾਡਾ ਸਾਰਾ ਮੈਕੈਨਿਜ਼ਮ ਹੈ, ਉਹਨੂੰ ਜਿਹੜਾ ਵਰਕਿੰਗ 'ਚ ਲਿਆਉਣ ਦੇ ਲਈ ਸਾਡੇ ਅਫੀਸਰ ਸਾਹਿਬਾਨ, ਮੇਰੇ ਨਾਲ ਸਾਡੇ ਸੈਕਟਰੀ ਰਾਹੁਲ ਤਿਵਾੜੀ ਜੀ।